ਚੱਲ ਚੱਲ ਬਹਿ ਜਾ ਟਿਊਬ ਦੇ ਵਿੱਚ, ਚੱਲ ਚੱਲ ਬਹਿ ਜਾ। ਆਹ ਦੇਖ ਲਾ, ਪਾਣੀ ਦੇ ਨਜ਼ਾਰੇ ਲੈਂਦਾ ਨਿਆਣਾ ਪੂਰਾ। ਤੇ ਇਸ ਦੇ ਨਾਲ ਹੀ ਆਹ ਦੇਖੋ, ਇਹ ਲੋਕਰ ਬਣੇ ਹੋਏ ਨੇ। ਆਪਣਾ ਜੋ ਵੀ ਸਮਾਨ ਹੈ, ਕਿੱਟ ਵਗੈਰਾ, ਜੋ ਵੀ ਕੱਪੜੇ, ਫੋਨ ਵਗੈਰਾ, ਇਹ ਆਪਾਂ ਇੱਥੇ ਲੋਕਰ ਦੇ ਵਿੱਚ ਜਮ੍ਹਾਂ ਕਰਵਾ ਕੇ ਰੱਖ ਸਕਦੇ ਹਾਂ ਇੱਥੇ। ਤੇ ਆਪਾਂ ਟਿਕਟ ਖਰੀਦ ਲਈ ਹੈ। ਇੱਥੇ ਦੀ ਟਿਕਟ ਦਾ ਪ੍ਰਾਈਸ ਵੀ ਤੁਹਾਨੂੰ ਦੱਸਦੇ ਹਾਂ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਆ Rai Dreamland Swimming Pool Jalalabad ਵਿੱਚ। ਤੇ ਅੱਜ ਆਪਾਂ ਤੁਹਾਨੂੰ ਇੱਥੇ ਦਾ ਅੰਦਰ ਦਾ ਵਿਊ ਦਿਖਾਉਂਦੇ ਆ ਤੇ ਨਾਲੇ ਨਹਾਉਣ ਦਾ ਨਜ਼ਾਰਾ ਵੀ ਦਿਖਾਉਂਦੇ ਆ ਅੰਦਰੋਂ, ਤੇ ਨਾਲੇ ਤੁਹਾਨੂੰ ਇੱਥੋਂ ਦੀ ਟਿਕਟ ਪ੍ਰਾਈਸ ਦੱਸਦੇ ਆ ਵੀ ਕਿੰਨਾ ਪਰ ਪਰਸਨ ਟਿਕਟ ਲੱਗਦੀ ਆ। ਤੇ ਵੀਡੀਓ ਨੂੰ ਤੁਸੀਂ ਪੂਰਾ ਵਾਚ ਕਰ ਲਿਓ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਮੇਨ ਰੋਡ ਦੇ ਉੱਪਰੋਂ ਹੀ ਇੱਥੇ ਦਾ ਬੋਰਡ ਲੱਗਿਆ ਹੋਇਆ ਦਿਸ ਜਾਂਦਾ ਹੈ, ਜਿਸ ਦੇ ਉੱਪਰ ਲਿਖਿਆ ਹੋਇਆ ਹੈ Rai Dreamland Swimming Pool। ਤੇ ਹੁਣ ਆਪਾਂ ਕਰਦੇ ਹਾਂ ਮੇਨ ਗੇਟ ਦੇ ਵਿੱਚੋਂ ਐਂਟਰੀ। ਇਹ ਹੈ ਇੱਥੇ ਦਾ ਮੇਨ ਗੇਟ। ਦੇਖੋ ਐਂਟਰੀ ਤੇ ਕਿੰਨਾ ਵਧੀਆ ਬਣਿਆ ਹੋਇਆ ਹੈ ਇੱਥੇ। ਤੇ ਚੱਲਦੇ ਆ ਹੁਣ ਅੰਦਰ ਨੂੰ ਨਜ਼ਾਰੇ ਲੈਣ। ਤੇ ਆਪਾਂ ਟਿਕਟ ਖਰੀਦ ਲਈ ਹੈ। ਇੱਥੇ ਦੀ ਟਿਕਟ ਦਾ ਪ੍ਰਾਈਸ ਵੀ ਤੁਹਾਨੂੰ ਦੱਸਦੇ ਆ। ਇਹ ਟਿਕਟ ਦਾ ਪ੍ਰਾਈਸ ਆ ਪਰ ਪਰਸਨ 100 ਰੁਪਈਆ। ਤੇ ਇੱਥੇ ਆਹ ਦੇਖੋ, ਆ ਬੱਚਿਆਂ ਦੇ ਲਈ ਬਣਿਆ ਹੋਇਆ swimming ਪੂਲ ਆ, ਜਿਹੜਾ ਛੋਟਾ swimming ਪੂਲ ਆ। ਇੱਥੇ ਆ ਕੇ ਬੱਚੇ swimming ਕਰ ਸਕਦੇ ਆ। ਕਿੰਨਾ ਸੋਹਣਾ ਬਣਿਆ ਹੋਇਆ ਇਹ ਵੀ। ਤੇ ਇਸ ਦੇ ਨਾਲ ਹੀ ਵੱਡਿਆਂ ਲਈ swimming ਪੂਲ ਬਣਿਆ ਹੋਇਆ, ਸਾਰੇ ਵੱਡੇ ਆ ਕੇ ਇੱਥੇ swimming ਕਰ ਸਕਦੇ ਆ। ਕਿੰਨਾ ਵਧੀਆ ਬਣਿਆ ਹੋਇਆ ਇਹ ਵੀ। ਇੱਥੇ ਤੁਹਾਨੂੰ ਹੋਰ ਦੱਸ ਦਈਏ ਵੀ ਇੱਥੇ ਜਿਹੜਾ ਪਾਣੀ ਆ, ਇਹ ਹਰ ਰੋਜ਼ ਬਦਲਿਆ ਜਾਂਦਾ ਆ, ਫਰੈਸ਼ ਵਾਟਰ ਭਰਦੇ ਨੇ ਇੱਥੇ। ਤੇ ਇਸ ਦੇ ਨਾਲ ਹੀ ਆਹ ਦੇਖੋ, ਇਹ ਲੋਕਰ ਬਣੇ ਹੋਏ ਨੇ। ਆਪਣਾ ਜੋ ਵੀ ਸਮਾਨ ਹੈ, ਕਿੱਟ ਵਗੈਰਾ, ਜੋ ਵੀ ਕੱਪੜੇ, ਫੋਨ ਵਗੈਰਾ, ਇਹ ਆਪਾਂ ਇੱਥੇ ਲੋਕਰ ਦੇ ਵਿੱਚ ਜਮ੍ਹਾਂ ਕਰਵਾ ਕੇ ਰੱਖ ਸਕਦੇ ਹਾਂ ਇੱਥੇ। ਚਾਬੀ ਆਪਣੇ ਕੋਲ ਹੁੰਦੀ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਚੱਲਦੇ ਹਾਂ swimming ਲਈ, ਅੰਦਰ ਲੈ ਕੇ ਚੱਲਦੇ ਹਾਂ। ਤੇ ਆਹ ਇੱਕ ਇੱਥੇ ਸਲਾਈਡ ਵੀ ਬਣੀ ਹੋਈ ਆ, ਛੋਟੀ ਸਲਾਈਡ। ਇੱਥੋਂ ਦੀ ਆਪਾਂ ਆ ਕੇ ਸਲਾਈਡ ਕਰਕੇ ਸਿੱਧਾ swimming ਪੂਲ ਦੇ ਵਿੱਚ ਅੰਦਰ ਜਾ ਸਕਦੇ ਹਾਂ। ਤੇ ਇੱਥੇ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਹੁਣ, ਤੇ ਨਾਲੇ ਤੁਹਾਨੂੰ ਇਹ ਜਿਹੜੀਆਂ ਟਿਊਬਾਂ ਨੇ, ਇਹਨਾਂ ਦਾ ਵੀ ਪ੍ਰਾਈਸ ਦੱਸਦੇ ਆ ਵੀ ਇਹ ਕਿੰਨੇ ਕਿੰਨੇ ਦੀ ਆ। ਤੇ ਇੱਥੇ ਇਹ ਜਿਹੜੀ ਵੱਡੀ ਟਿਊਬ ਆ, ਇਹਦਾ ਰੈਂਟ ਹੈਗਾ ਆ 50 ਰੁਪਏ। ਤੇ ਇਹ ਜਿਹੜੀਆਂ ਛੋਟੀਆਂ ਟਿਊਬਾਂ ਨੇ, ਜਿਹੜੀਆਂ ਇਹ ਵਰਤ ਰਹੇ ਨੇ, ਇਹਨਾਂ ਦਾ ਟਿਊਬ ਦਾ ਰੇਟ ਹੈਗਾ ਆ 30 ਰੁਪਈਏ। ਤੇ ਇਹ ਦੇਖੋ, ਨਜ਼ਾਰੇ ਲੈ ਰਹੇ ਆ, ਆਪਾਂ ਵੀ ਲੈਂਦੇ ਆ ਨਜ਼ਾਰੇ ਇਹਨਾਂ ਦੇ ਨਾਲ ਹੀ ਤੇ ਕਰਦੇ ਆ ਮਸਤੀ, ਫਨ ਇੰਜੋਏ ਪੂਰਾ। ਇੱਥੇ ਲੈਂਦੇ ਆ ਨਜ਼ਾਰੇ। ਇੱਥੇ ਪੂਰਾ ਠੰਡਾ ਵਾਟਰ ਆ ਇੱਥੇ। ਇੱਥੇ ਹਰ ਰੋਜ਼ ਵਾਟਰ ਚੇਂਜ ਕੀਤਾ ਜਾਂਦਾ ਹੈ। ਸਫਾਈ ਦਾ ਵੀ ਬੜਾ ਵਧੀਆ ਪ੍ਰਬੰਧ ਹੈ ਇੱਥੇ, ਬੜੀ ਸਫਾਈ ਰੱਖੀ ਹੋਈ ਆ। ਸਾਫ਼ ਪੂਲ ਆ, ਐਨ ਨੀਲਾ ਪਾਣੀ ਵਾ ਪੂਰਾ ਐਨ। ਇੱਥੇ Rai Dreamland Swimming Pool ਦੇ ਅੰਦਰ ਤੁਹਾਨੂੰ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਮਿਲੂਗਾ। ਆਪਾਂ ਜੋ ਵੀ ਆ ਕੇ ਆਰਡਰ ਕਰਦੇ ਆ, ਉਹ ਵੀ ਆਪਾਂ ਨੂੰ ਬੜੀ ਜਲਦੀ ਤੇ ਫਾਸਟ ਸਰਵਿਸ ਹੈ ਇਹਨਾਂ ਦੀ, ਉਹ ਵੀ ਮਿਲ ਜਾਂਦਾ ਆਪਾਂ ਨੂੰ ਖਾਣ ਪੀਣ ਦੇ ਲਈ। ਚੱਲ ਚੱਲ ਬਹਿ ਜਾ ਟਿਊਬ ਦੇ ਵਿੱਚ, ਚੱਲ ਚੱਲ ਬਹਿ ਜਾ। ਆਹ ਦੇਖ ਲਾ, ਪਾਣੀ ਦੇ ਨਜ਼ਾਰੇ ਲੈਂਦਾ ਨਿਆਣਾ ਪੂਰਾ। ਇਹ ਪੂਰੀ ਤੈਰਾਕੀ ਕਰਦਾ ਇੱਥੇ, swimming ਕਰਦਾ ਪੂਰੀ। ਕਰਦੇ ਇੱਧਰ ਨੂੰ ਫੇਸ, ਹਾਂ ਕਰਦੇ ਕਰਦੇ, ਮਾਰ ਐਕਸ਼ਨ ਪੂਰੇ ਐ ਲੈਣਾ ਨਜ਼ਾਰੇ।
ਸਹੀ ਹੈ, ਸਹੀ ਹੈ। ਚੱਲ ਚੱਲ ਵਿਚਾਲੇ ਚੱਲ, ਪੂਲ ਦੇ ਵਿਚਾਲੇ ਜਾ ਕੇ ਕਰ ਲਾ ਮਸਤੀ ਹੁਣ ਪੂਰੀ। ਲੈ ਲੈ ਨਜ਼ਾਰੇ। ਆਹ ਦੇਖ ਲਾ ਕਿੱਦਾਂ ਨਾਲ ਦਾ ਦੋ ਦੋ ਟਿਊਬਾਂ ਪਾ ਕੇ ਲੈ ਰਿਹਾ ਨਜ਼ਾਰੇ, ਪੂਰਾ ਤੈਰਾਕੀ ਕਰਦਾ ਪੂਰੀ ਇਹ।
ਤੇ ਜੇਕਰ ਤੁਸੀਂ ਵੀ ਇੱਥੇ swimming ਪੂਲ ਵਿੱਚ ਆਉਣਾ ਹੋਇਆ ਤਾਂ ਤੁਹਾਨੂੰ ਇਸ ਦਾ ਐਡਰੈਸ ਦੱਸ ਦਿੰਨੇ ਆ। ਇਹ Rai Dreamland swimming pool Jalalabad ਤੋਂ ਮੁਕਤਸਰ ਰੋਡ ਤੇ ਬਣਿਆ ਹੋਇਆ ਆ।
ਲੋ ਜੀ, ਹੁਣ ਮੈਂ ਵੀ ਆ ਗਿਆ ਵਿੱਚ, ਮੈਂ ਵੀ ਲੈਣਾ ਨਜ਼ਾਰੇ ਇੱਥੇ ਦੇ ਪੂਲ ਦੇ, ਠੰਡੇ ਪਾਣੀ ਦੇ ਨਹਾਉਣੇ ਆ ਚੰਗੀ ਤਰ੍ਹਾਂ, ਲੈਣੇ ਆ ਨਜ਼ਾਰੇ, ਕਰਦੇ ਆ ਮਸਤੀ ਇੱਥੇ ਪੂਰੀ।
ਤੇ ਚਲੋ ਹੁਣ ਕਰਦੇ ਅੱਜ ਦਾ ਇਹ vlog ਸਮਾਪਤ। ਤੇ ਜੇਕਰ ਤੁਹਾਨੂੰ ਅੱਜ ਦਾ vlog ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੇ ਹੋਰ ਨਵੇਂ vlog ਦੇਖਣ ਦੇ ਲਈ ਆਪਣੇ ਚੈਨਲ deepsukhvlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।